ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਪਿਛਲੀ ਵੀਡੀਓ ਆਪਾਂ ਇੱਥੇ ਐਂਡ ਕੀਤੀ ਸੀ। ਇਸ ਸਮੇਂ ਆਪਾਂ ਹੈਗੇ ਆ Govind ghat ਵਿਖੇ। ਜਿਵੇਂ ਆਪਾਂ ਪਿਛਲੇ ਬਲੌਗ ਪਾਏ ਨੇ, ਆਪਾਂ ਯਾਤਰਾ ਕਰ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ। ਆਪਾਂ ਰਿਸ਼ੀਕੇਸ਼ ਤੋਂ ਚੱਲੇ ਸੀਗੇ, ਦਸ ਬਾਰਾਂ ਘੰਟਿਆਂ ਦੇ ਵਿੱਚ ਆਪਾਂ ਪਹੁੰਚੇ ਸੀਗੇ Govind ghat ਵਿਖੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਥੇ ਦੇ ਸਾਰੇ ਤੁਹਾਨੂੰ ਰਿਹਾਇਸ਼ ਦੇ ਪ੍ਰਬੰਧ ਦਿਖਾਵਾਂਗੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਵਿਖੇ, ਜਿਹੜੇ ਇੱਥੇ ਗੁਰਦੁਆਰਾ ਸਾਹਿਬ ਨੇ, ਕਿ ਇੱਥੇ ਰਿਹਾਇਸ਼ ਦੇ ਪ੍ਰਬੰਧ ਕੀ ਨੇ, ਕਿਵੇਂ ਕਮਰਾ ਮਿਲਦਾ ਹਨਾ, ਤੇ ਜਦੋਂ ਆਪਾਂ ਕੱਲ੍ਹ ਨੂੰ ਉੱਪਰ ਜਾਣਾ, ਜਿਹੜਾ ਸਮਾਨ ਆ ਉਹ ਕਿੱਥੇ ਜਮ੍ਹਾਂ ਕਰਵਾਉਣਾ, ਉਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਵਾਂਗੇ। ਤੇ ਐਵੇਂ ਵੀ ਦੱਸਾਂਗੇ ਵੀ ਜਿਹੜਾ ਕਮਰੇ ਦਾ ਉਹ ਪ੍ਰਾਈਸ ਕਿੰਨਾ ਹੈ। ਬਾਕੀ ਤੁਸੀਂ ਵੀਡੀਓ ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰਾ ਅੰਦਰੋਂ ਦਿਖਾਉਂਦੇ ਹਾਂ, ਬਾਕੀ ਆਲਾ ਦੁਆਲਾ ਵੀ ਦਿਖਾਵਾਂਗੇ ਕਿ ਗੁਰਦੁਆਰਾ ਸਾਹਿਬ ਦੇ ਨੇੜੇ ਨੇੜੇ ਇੱਥੇ ਕੀ ਕੀ ਹੈ, ਉਹ ਸਾਰਾ ਕੁਝ ਦਿਖਾਵਾਂਗੇ। ਵੀਡੀਓ ਚ ਐਂਡ ਤੱਕ ਬਣੇ ਰਹੋ। ਆਹ ਸਾਹਮਣੇ ਪਾਰਕਿੰਗ ਆ ਇੱਥੇ ਗੱਡੀਆਂ ਦੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਵਿਖੇ, ਤੇ ਇੱਥੇ ਤੁਸੀਂ ਆਪਦੀਆਂ ਗੱਡੀਆਂ ਪਾਰਕ ਕਰ ਸਕਦੇ ਹੋ। ਤੇ ਕਾਫੀ ਵੱਡੀਆਂ ਪਾਰਕਿੰਗਾਂ ਨੇ ਇੱਥੇ, ਉਹ ਸਾਰੀਆਂ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਦੂਸਰੀ ਸਾਈਡ ਵੀ ਨੇ। ਬਾਕੀ ਮੋਟਰਸਾਈਕਲ ਦੀਆਂ ਪਾਰਕਿੰਗਾਂ ਵੀ ਇੱਥੇ ਹੈਗੀਆਂ ਨੇ। ਇੱਥੇ ਮੋਟਰਸਾਈਕਲ ਵੀ ਤੁਸੀਂ ਆਪਦੇ ਪਾਰਕ ਕਰ ਸਕਦੇ ਹੋ, ਤੇ ਉੱਪਰ ਜਾਣ ਤੋਂ ਪਹਿਲਾਂ ਖਾਸ ਪ੍ਰਬੰਧ ਹੈਗਾ ਪਾਰਕਿੰਗ ਦਾ। ਤੇ ਇਧਰ ਨਾਲ ਨਾਲ ਆਹ ਨਦੀ ਵਗਦੀ ਆ, ਇਹਦਾ ਬਹਾਅ ਬਹੁਤ ਤੇਜ਼ ਆ ਪਾਣੀ ਦਾ। ਤੇ ਹੁਣ ਆਪਾਂ ਚੱਲਦੇ ਆ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ ਸਾਰੇ ਪ੍ਰਬੰਧ ਇੱਥੇ ਰਿਹਾਇਸ਼ ਦੇ, ਕਿ ਕਿੱਥੋਂ ਜਿਹੜਾ ਤੁਸੀਂ ਇੱਥੇ ਆ ਕੇ ਕਮਰਾ ਲੈਣਾ। ਇੱਥੇ ਇੱਕ ਤਾਂ ਕਮਰਾ ਮਿਲਦਾ ਤੇ ਇੱਕ ਹਾਲ ਮਿਲਦਾ ਹਨਾ ਸ਼ੇਅਰਿੰਗ ਦੇ ਵਿੱਚ। ਉਹ ਆਪਾਂ ਦੋਨਾਂ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ ਇਸ ਵੀਡੀਓ ਦੇ ਵਿੱਚ। ਤੇ ਆਹ ਨਦੀ ਤੁਸੀਂ ਦੇਖ ਸਕਦੇ ਹੋ, ਬਹਾਅ ਬਹੁਤ ਤੇਜ਼ ਆ ਨਦੀ ਦਾ। ਤੇ ਆ ਸਾਹਮਣੇ ਹੀ ਮੋਟਰਸਾਈਕਲਾਂ ਦੀ ਪਾਰਕਿੰਗ ਬਣੀ ਹੋਈ ਹੈ, ਆ ਮੋਟਰਸਾਈਕਲ ਪਾਰਕ ਕੀਤੇ ਹੋਏ ਨੇ। ਤੇ ਇੱਧਰ ਅੱਗੇ ਵਾਲੇ ਪਾਸੇ ਸਾਰੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਤੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਵੀ ਕਰਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਵੀ ਜਿਹੜਾ ਤੁਸੀਂ ਕਮਰਾ ਇੱਥੋਂ ਆ ਕੇ ਹਨਾ ਕਿੱਥੋਂ ਲੈਣਾ। ਤੇ ਇਹ ਵੀਡੀਓ ਦੇ ਵਿੱਚ ਆਪਾਂ ਆਪਦਾ ਸਮਾਨ ਵੀ ਜਮ੍ਹਾਂ ਕਰਵਾਉਣਾ, ਕਿਉਂਕਿ ਆਪਾਂ ਕੱਲ੍ਹ ਨੂੰ ਉੱਪਰ ਜਾਣਾ ਹੈ ਤੇ ਆਪਾਂ ਪੈਦਲ ਯਾਤਰਾ ਜਿਹੜੀ ਸ਼ੁਰੂ ਕਰਨੀ ਹੈ। ਇੱਥੋਂ ਆਪਾਂ ਜਾਣਾ ਹੈ ਗੋਬਿੰਦ ਧਾਮ। ਉਹ ਆਪਾਂ ਅੱਧਾ ਸਮਾਨ ਉਰੀ ਰੱਖ ਜਾਂਗੇ, ਕਿਉਂਕਿ ਫਿਰ ਵਜਨ ਹੋ ਜਾਂਦਾ ਹੁੰਦਾ ਜ਼ਿਆਦੇ, ਤੇ ਛੋਟੇ ਬੈਗ ਆਪਾਂ ਉੱਪਰ ਲੈ ਜਾਂਗੇ। ਤੇ ਤੁਸੀਂ ਨਦੀ ਦਾ ਬਹਾਅ ਜਿਹੜਾ ਦੇਖ ਸਕਦੇ ਹੋ, ਬਹੁਤ ਤੇਜ਼ ਆ ਉਰੇ। ਤੇ ਚੱਲਦੇ ਹਾਂ ਆਪਾਂ। ਤੇ ਇੱਧਰ ਵੀ ਆ ਗੱਡੀਆਂ ਦੀ ਪਾਰਕਿੰਗ ਆ, ਸਾਰੀਆਂ ਗੱਡੀਆਂ ਇੱਥੇ ਪਾਰਕ ਜਿਹੜੀਆਂ ਕੀਤੀਆਂ ਹੋਈਆਂ ਨੇ। ਬਾਕੀ ਆਲੇ ਦੁਆਲੇ ਦਾ ਵਿਊ ਕੁਛ ਐਵੇਂ ਦਾ, ਬਹੁਤ ਉੱਚੇ ਉੱਚੇ ਪਹਾੜ ਨੇ ਆਲੇ ਦੁਆਲੇ, ਚਾਰੇ ਪਾਸੇ ਦਾ ਵਿਊ ਇਸ ਤਰ੍ਹਾਂ ਦਾ।
ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਇੱਥੇ ਤੇ ਤੁਸੀਂ ਦੇਖ ਸਕਦੇ ਹੋ ਪੱਚੀ ਤਰੀਕ ਨੂੰ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਸ਼ੁਰੂ ਹੋਈ ਹੈ। ਅੱਜ ਹੈਗੀ ਛੱਬੀ ਤਰੀਕ, ਕੱਲ ਪਹਿਲਾ ਦਿਨ ਸੀਗਾ ਯਾਤਰਾ ਦਾ। ਤੇ ਆਹ ਹੈਗੀ ਮੇਨ ਡਿਊਟੀ। ਉੱਪਰ ਨਾਮ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, Govind ghat. ਉਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਮੇਨ ਡਿਊਟੀ ਹੈ, ਉੱਥੋਂ ਆਪਾਂ ਐਂਟਰੀ ਕੀਤੀ ਸੀਗੀ। ਤੇ ਤੁਸੀਂ ਕਮਰਾ ਲੈਣ ਵਾਸਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਸਾਈਡ ਨੂੰ ਜਾਣਾ, ਤੇ ਇੱਥੋਂ ਆ ਕੇ ਤੁਸੀਂ ਆਹ ਸਾਈਡ ਨੂੰ ਜਾਣਾ। ਇੱਥੇ ਮੂਹਰੇ ਹੀ ਪੁੱਛਗਿੱਛ ਵਾਲਾ ਜਿਹੜਾ ਕਾਊਂਟਰ ਬਣਿਆ ਹੋਇਆ, ਇੱਥੋਂ ਕਮਰੇ ਤੁਹਾਨੂੰ ਮਿਲ ਜਾਣਗੇ ਆਸਾਨੀ ਨਾਲ। ਆ ਆ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਕਾਊਂਟਰ ਤੇ ਤੁਸੀਂ ਆ ਕੇ ਜਿਹੜਾ ਆਪਦਾ ਕਮਰਾ ਲੈ ਸਕਦੇ ਹੋ। ਲਓ ਜੀ, ਉੱਪਰ ਲਿਖਿਆ ਹੋਇਆ ਭੇਟ ਵਾਲੇ ਕਮਰੇ, ਇੱਥੋਂ ਕਮਰੇ ਜਿਹੜੇ ਮਿਲ ਜਾਣਗੇ। ਬਾਕੀ ਆਪਾਂ ਵੀ ਕਮਰਾ ਲੈਨੇ ਆ, ਫੇਰ ਤੁਹਾਨੂੰ ਦੱਸਾਂਗੇ ਵੀ ਕਿੰਨੇ ਰੁਪਈਆਂ ਦੇ ਵਿੱਚ ਜਿਹੜਾ ਆਪਾਂ ਨੂੰ ਕਮਰਾ ਮਿਲਦਾ ਹਨਾ, ਉਹ ਸਾਰੀ ਜਾਣਕਾਰੀ ਦਵਾਂਗੇ। ਤੇ ਜਿਹੜੀ ਇੱਧਰਲੇ ਵਾਲੇ ਪਾਸੇ ਲਾਈਨ ਲੱਗੀ ਹੋਈ ਹੈ, ਇਹ ਮਤਲਬ ਸ਼ੇਅਰਿੰਗ ਵਾਲੇ ਕਮਰੇ ਹੁੰਦੇ ਨੇ, ਜਿਵੇਂ ਹਾਲ ਹੋ ਗਏ ਹਨਾ। ਤੇ ਇਹ ਵੀ ਆਪਾਂ ਜਾਣਕਾਰੀ ਦਵਾਂਗੇ ਵੀ ਇਹ ਫ੍ਰੀ ਹੁੰਦਾ ਜਾਂ ਵੀ ਇਹਦੀ ਕਿੰਨੀ ਭੇਟਾ ਹੁੰਦੀ ਹੈ। ਬਾਕੀ ਇਹ ਆਪਾਂ ਸਾਰੀ ਜਾਣਕਾਰੀ ਉਰੋਂ ਲੈਂਦੇ ਆ ਤੇ ਪੁੱਛਦੇ ਆ ਬਾਬਾ ਜੀ ਤੋਂ, ਲਾਈਨ 'ਚ ਲੱਗਦੇ ਆ। ਲਓ ਜੀ, ਇੱਧਰਲੇ ਵਾਲੇ ਪਾਸੇ ਹਾਲ ਮਿਲਦੇ ਨੇ ਤੇ ਹਾਲ ਦੇ ਵਿੱਚ ਵੀ ਰਿਹਾਇਸ਼ ਦਾ ਪ੍ਰਬੰਧ ਹੈਗਾ ਤੇ ਇੱਧਰ ਸੈਪਰੇਟ ਕਮਰੇ ਵੀ ਮਿਲ ਜਾਂਦੇ ਨੇ ਇਕੱਲਿਆਂ ਨੂੰ, ਉਹਦਾ ਵੀ ਪ੍ਰਬੰਧ ਹੈਗਾ। ਤੇ ਜਿਹੜਾ ਹਾਲ ਆ ਹਨਾ, ਇਹਦੀ ਮਤਲਬ ਭੇਟਾ ਕੋਈ ਨਹੀਂ, ਇਹ ਇੱਥੇ ਮਤਲਬ ਫ੍ਰੀ ਦੇ ਵਿੱਚ ਹਾਲ ਮਿਲ ਜਾਂਦਾ ਆਪਣਾ I D proof ਦੇ ਕੇ। ਜਿਹੜੇ ਇਹ ਕਮਰੇ ਨੇ, ਇੱਥੇ ਇੱਕ ਕਮਰੇ ਦਾ ਦੋ ਹਜ਼ਾਰ ਰੁਪਈਆ ਹੈ। ਤੇ ਆਪਾਂ ਨੂੰ ਵੀ ਕਮਰਾ ਮਿਲ ਗਿਆ। ਆਪਾਂ ਨੂੰ ਜਿਹੜਾ ਕਮਰਾ ਮਿਲਿਆ ਆਪਣੇ ਨਾਲ, ਜਦੋਂ ਆਪਾਂ ਰਿਸ਼ੀਕੇਸ਼ ਤੋਂ ਚੱਲੇ ਸੀਗੇ ਤਾਂ ਆਪਣੇ ਨਾਲ ਸਾਡੇ ਏਰੀਏ ਦੇ ਵਿੱਚੋਂ ਹੀ ਇੱਕ ਫੈਮਿਲੀ ਆਏ ਹੋਏ ਨੇ, ਉਹ ਸਾਡੇ ਨਾਲ ਹੀ ਆਏ ਨੇ ਇੱਥੇ ਤੱਕ ਗੱਡੀ ਦੇ ਵਿੱਚ, ਤੇ ਉਹਨਾਂ ਨਾਲ ਆਪਾਂ ਨੂੰ ਕਮਰਾ ਮਿਲ ਗਿਆ। ਉਹ ਬਾਈ ਕਹਿੰਦੇ ਵੀ ਤੁਸੀਂ ਸਾਡੇ ਨਾਲ ਆ ਜਾਓ ਤੇ ਬਾਈ ਨਾਲ ਵੀ ਤੁਹਾਨੂੰ ਮਿਲਾਵਾਂਗੇ, ਤੇ ਬਾਈ ਉਹਨਾਂ ਨੇ ਆਪੇ ਕਹਿਤਾ ਤੇ ਉਹ ਬਾਈ ਉਹਨਾਂ ਨਾਲ ਆਪਾਂ ਰਹਾਂਗੇ। ਬਾਕੀ ਇੱਥੋਂ ਕੱਲ੍ਹ ਨੂੰ ਫਿਰ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਾਂਗੇ। ਆਪਾਂ ਨੂੰ ਇੱਥੇ Govind ghat ਗੁਰਦੁਆਰਾ ਸਾਹਿਬ ਦੇ ਵਿੱਚ ਕਮਰਾ ਮਿਲ ਗਿਆ ਤੇ ਆਹ ਬਾਈ ਹੋਣੀ ਆਪਣੇ ਨਾਲ ਆਏ ਸੀਗੇ ਰਿਸ਼ੀਕੇਸ਼ ਤੋਂ ਲੈ ਕੇ ਗੱਡੀ ਦੇ ਵਿੱਚ। ਬਾਈ ਹੋਣੀ ਸਾਰੀ ਫੈਮਿਲੀ ਦੇ ਨਾਲ ਨੇ ਤੇ ਬਾਈ ਹੋਣੀ ਵੀ ਉਧਰੋਂ ਆਪਣੇ ਏਰੀਏ 'ਚੋਂ ਆਏ ਨੇ ਤੇ ਬਾਈ ਕਹਿੰਦੇ ਸਾਡੇ ਨਾਲ ਐਡਜਸਟ ਕਰ ਲਓ। ਤੇ ਇੱਥੇ ਉੱਨੀ ਨੰਬਰ ਰੂਮ ਆ ਬਾਈ, ਇੱਕ ਤੋਂ ਅੱਠ, ਉੱਪਰ ਨਾ ਹੋਵੇ ਨਾ, ਉੱਪਰ ਹੋਊ।
ਲਓ ਜੀ, ਰੂਮ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਆਹ ਆਪਾਂ ਨੂੰ ਰੂਮ ਮਿਲਿਆ, ਦੋ ਹਜ਼ਾਰ ਰੁਪਈਆ ਇਸ ਰੂਮ ਦਾ ਜਿਹੜਾ ਕਿਰਾਇਆ ਹੈ। ਇਹ ਵੱਡਾ ਰੂਮ ਆ ਇੱਥੇ, ਕਿਉਂਕਿ ਅਸੀਂ ਨੌ ਜਾਣੇ ਆ ਹੈ ਨਾ, ਅਤੇ ਤਾਂ ਕਰਕੇ ਵੱਡਾ ਰੂਮ ਆ। ਬਾਕੀ ਬੈਗ ਆਪਾਂ ਆਹ ਰੱਖਤੇ ਅਤੇ ਬੈਗ ਆਪਾਂ ਅਲੱਗ ਅਲੱਗ ਕਰ ਲਏ, ਜਿਹੜਾ ਬੈਗ ਉੱਪਰ ਨੂੰ ਲੈ ਕੇ ਜਾਣਾ। ਅਤੇ ਨਾਲ ਇੱਥੇ ਬੈੱਡ ਲੱਗੇ ਹੋਏ ਨੇ। ਕਾਫੀ ਖੁੱਲ੍ਹਾ ਰੂਮ ਹੈ, ਕਾਫੀ ਵੱਡਾ ਰੂਮ ਹੈ ਇਹ। ਅਤੇ ਜਿਹੜਾ ਆਪਾਂ ਨੂੰ ਕਮਰਾ ਮਿਲਿਆ ਉਹਦੇ ਤੋਂ ਬਾਹਰ ਦਾ ਵਿਊ ਦਿਖਦਾ, ਉੱਪਰੋਂ ਨਦੀ ਦਿਖਦੀ ਹੈ, ਦੇਖ ਸਕਦੇ ਹੋ ਸਾਹਮਣੇ ਤੁਸੀਂ ਵਿੰਡੋ ਰਾਹੀਂ। ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ। ਤੇ ਆਪਾਂ ਦਰਸ਼ਨ ਕਰਕੇ ਆ ਗਏ ਤੇ ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਡੈਕੋਰੇਸ਼ਨ ਆ ਜਿਹੜੀ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਇੱਧਰ ਆਲੇ ਦੁਆਲੇ ਹਨਾ ਸਾਰਾ। ਆਪਾਂ ਚੱਲਦੇ ਹਾਂ ਹੁਣ ਲੰਗਰ ਛਕਦੇ ਹਾਂ ਲੰਗਰ ਹਾਲ ਦੇ ਵਿੱਚ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਵਾਤੇ। ਇੱਧਰ ਨਾਲ ਵਾਲੀ ਸਾਈਡ ਹੀ ਜੋੜਾ ਘਰ ਨੇ, ਇੱਥੇ ਤੁਸੀਂ ਆਪਦੇ ਜਿਹੜੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਤੇ ਨਾਲ ਇੱਧਰ ਲੰਗਰ ਹਾਲ ਹੈ। ਆ ਇੱਧਰ ਜੋੜਾ ਘਰ ਆ ਗਏ। ਤੇ ਇੱਧਰ ਲੰਗਰ ਹਾਲ ਨੇ। ਚੱਲਦੇ ਹਾਂ ਆਪਾਂ, ਪ੍ਰਸ਼ਾਦਾ ਛਕਦੇ ਹਾਂ।
ਆਪਾਂ ਰੂਮ ਦੇ ਵਿੱਚੋਂ ਬਾਹਰ ਆ ਗਏ ਤੇ ਇੱਥੇ ਤੁਹਾਨੂੰ ਕੁਝ ਆਲੇ ਦੁਆਲੇ ਦਾ ਮਾਹੌਲ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦਾ। ਤੇ ਪਿੱਛੇ ਇੱਥੇ ਇੱਕ ਪੁਲ ਜਾਂਦਾ, ਆਹ ਜਿਹੜਾ ਪੁਲ ਜਾ ਰਿਹਾ ਨਾ, ਇਹ ਆਪਾਂ ਕੱਲ੍ਹ ਨੂੰ ਪੁਲ ਕ੍ਰਾਸ ਕਰਨਾ। ਤੇ ਇਹ ਪੁਲ ਤੁਹਾਨੂੰ ਦਿਖਾਉਂਦੇ ਆ। ਇਹ ਪੁਲ ਆਪਾਂ ਕ੍ਰਾਸ ਕਰਕੇ ਫਿਰ ਇੱਥੋਂ ਆਪਣਾ ਕੱਲ੍ਹ ਦਾ ਜਿਹੜਾ ਸਫ਼ਰ ਆ ਉਹ ਸ਼ੁਰੂ ਹੋਊਗਾ, ਜਿਹੜਾ ਆਪਾਂ ਗੋਬਿੰਦ ਧਾਮ ਵੱਲ ਨੂੰ ਜਾਣਾ ਹੈ ਨਾ ਪੈਦਲ ਚੱਲ ਕੇ। ਤੇ ਇਹ ਪੁਲ ਆਪਾਂ ਉੱਪਰ ਦੀ ਆਪਾਂ ਲੰਘਾਂਗੇ। ਤੇ ਪਹਿਲਾਂ ਇੱਥੋਂ ਆਪਾਂ ਚਾਰ ਕਿਲੋਮੀਟਰ ਗੱਡੀ ਦੇ ਵਿੱਚ ਜਾਵਾਂਗੇ, ਉਹ ਆਪਾਂ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਸਾਰਾ ਸਫ਼ਰ ਦਿਖਾਵਾਂਗੇ। ਤੇ ਆਪਾਂ ਉੱਪਰ ਜਾ ਕੇ ਆਉਣੇ ਆ ਪੁਲ ਦੇ, ਉਹ ਸਾਰਾ ਆਪਾਂ ਵਿਊ ਦਿਖਾਉਣੇ ਆ ਤੁਹਾਨੂੰ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਪਾਰਕਿੰਗਾਂ ਨੇ ਤੇ ਆ ਮੋਟਰਸਾਈਕਲ ਜਿਹੜੇ ਇੱਥੇ ਪਾਰਕ ਕੀਤੇ ਹੋਏ ਨੇ। ਲਓ ਜੀ, ਆ ਨਾਲ ਨਾਲ ਇੱਥੇ ਮੋਟਰਸਾਈਕਲ ਪਾਰਕ ਕੀਤੇ ਹੋਏ ਨੇ। ਇਹ ਸਾਰੀਆਂ ਪਾਰਕਿੰਗਾਂ ਨੇ, ਬਹੁਤ ਵਧੀਆ ਪ੍ਰਬੰਧ ਹੈ ਇੱਥੇ ਪਾਰਕਿੰਗ ਦਾ। ਤੇ ਉੱਪਰ ਗੱਡੀਆਂ ਵੀ ਜਿਹੜੀਆਂ ਪਾਰਕ ਕੀਤੀਆਂ ਹੋਈਆਂ ਨੇ। ਲਓ ਜੀ, ਬਾਕੀ ਸ਼ਾਮ ਵੇਲੇ ਦਾ ਐਵੇਂ ਦਾ ਵਿਊ ਹੁੰਦਾ ਆਲੇ ਦੁਆਲੇ ਦਾ, ਤੁਸੀਂ ਦੇਖ ਸਕਦੇ ਹੋ ਪਹਾੜਾਂ ਦਾ ਹਨਾ। ਤੇ ਉੱਪਰ ਵੀ ਬਹੁਤ ਸਾਰੀਆਂ ਪਾਰਕਿੰਗਾਂ ਨੇ ਤੇ ਬਹੁਤ ਗੱਡੀਆਂ ਗੱਡੀਆਂ ਖੜੀਆਂ ਨੇ, ਪੰਜਾਬ ਨੰਬਰ, ਦਿੱਲੀ ਨੰਬਰ ਹਨਾ। ਲਓ ਜੀ, ਆਪਾਂ ਪੁਲ ਦੇ ਬਿਲਕੁਲ ਕੋਲੇ ਆ ਗਏ ਤੇ ਪੁਲ ਦੇ ਆਪਾਂ ਉੱਪਰ ਚੱਲਦੇ ਹਾਂ, ਉੱਪਰੋਂ ਸਾਰਾ ਤੁਹਾਨੂੰ ਵਿਊ ਦਿਖਾਉਂਦੇ ਆਂਗੇ। ਤੇ ਇੱਥੇ ਕੁਝ ਸਾਹਮਣੇ ਵਾਲੇ ਪਾਸੇ ਰੈਸਟੋਰੈਂਟ ਵੀ ਜਿਹੜੇ ਬਣੇ ਹੋਏ ਨੇ ਖਾਣ ਪੀਣ ਵਾਲੇ, ਇਹ ਵੀ ਇੱਥੇ ਹੈਗੇ ਨੇ। ਤੇ ਇੱਥੇ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ, ਪਾਣੀ ਦੀਆਂ ਬੋਟਲਾਂ, ਕੋਲਡ ਡਰਿੰਕ, ਉਹ ਸਾਰੀਆਂ ਮਿਲ ਜਾਣਗੀਆਂ। ਤੇ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਹੈ ਨਾ ਪਿਛਲੇ ਵਾਲੇ ਪਾਸੇ, ਉੱਥੇ ਵੀ ਬਾਜ਼ਾਰ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇੱਥੇ ਜਿਵੇਂ ਆਹ ਦੁਕਾਨਾਂ ਹੈਗੀਆਂ ਨੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਦੇਖ ਸਕਦੇ ਹੋ ਤੁਸੀਂ। ਤੇ ਆਹ ਪੁਲ ਆ ਉਹ ਜਿਹੜਾ ਆਪਾਂ ਕੱਲ੍ਹ ਨੂੰ ਕ੍ਰਾਸ ਕਰਕੇ ਜਾਣਾ। ਲਓ ਜੀ, ਤੇ ਸ਼ਾਮ ਦਾ ਟਾਈਮ ਹੋ ਗਿਆ ਹੁਣ, ਤਾਂ ਕਰਕੇ ਥੋੜ੍ਹਾ ਜਿਹਾ ਹਨੇਰਾ ਆਉਂਦਾ ਹੋਊ ਵੀਡੀਓ ਦੇ ਵਿੱਚ। ਤੇ ਜਿਹੜੀ ਆਪਾਂ ਨਦੀ ਤੁਹਾਨੂੰ ਨੀਚੋਂ ਦਿਖਾਈ ਸੀਗੀ, ਇਹ ਨਦੀ ਦੇ ਉੱਪਰ ਦੀ ਲੰਘਦਾ ਪੁਲ। ਦੇਖੋ ਤੁਸੀਂ, ਆਹ ਨਦੀ ਬਹੁਤ ਤੇਜ਼ ਚੱਲਦੀ ਹੈ। ਇਹ ਅਲਕਨੰਦਾ ਨਾਮ ਹੈ ਇਸ ਨਦੀ ਦਾ। ਆਪਾਂ ਨੂੰ ਰਸਤੇ ਦੇ ਵਿੱਚ ਵੀ ਆਈ ਸੀ ਜਦੋਂ ਆਪਾਂ ਰਿਸ਼ੀਕੇਸ਼ ਤੋਂ ਆਏ ਸੀਗੇ Govind ghat ਤੱਕ। ਲਓ ਜੀ, ਐਵੇਂ ਦਾ ਇਹ ਸਾਰਾ ਪੁਲ ਆ ਉਰੇ। ਤੇ ਇੱਧਰ ਨੂੰ ਇਹ ਕੱਲ੍ਹ ਨੂੰ ਆਪਣਾ ਜਿਹੜਾ ਸਫ਼ਰ ਰਹਿਣ ਵਾਲਾ, ਆਹੀ ਰਸਤੇ ਆਪਾਂ ਜਾਣਾ ਜਿਹੜਾ Govind ghat ਤੋਂ ਗੋਬਿੰਦ ਧਾਮ ਆਪਾਂ ਪਹੁੰਚਣਾ। ਤੇ ਤੇਰਾਂ ਕਿਲੋਮੀਟਰ ਦੇ ਕਰੀਬ ਮੇਰੇ ਖਿਆਲ 'ਚ ਚੜ੍ਹਾਈ ਹੈ ਜਿਹੜੀ ਪੈਦਲ ਜਾਣਾ ਆਪਾਂ। ਆਹ ਗੱਡੀਆਂ ਦੇਖੋ ਆਉਂਦੀਆਂ ਨੇ, ਦੇਖ ਸਕਦੇ ਹੋ ਤੁਸੀਂ, ਗੱਡੀਆਂ ਮੋਟਰਸਾਈਕਲ ਆਹ ਪੁਲ ਉੱਪਰ ਦੀ ਆਉਂਦੇ ਨੇ। ਲਓ ਜੀ, ਆਹੀ ਰਸਤਾ ਜਾਂਦਾ ਹੇਮਕੁੰਟ ਸਾਹਿਬ ਨੂੰ ਉੱਪਰ। ਬਿਲਕੁਲ ਆਪਾਂ ਹੁਣ ਨਦੀ ਦੇ ਉੱਪਰ ਖੜੇ ਆ। ਲਓ ਜੀ, ਤੁਸੀਂ ਦੇਖ ਲਓ, ਬਹੁਤ ਬਹੁਤ ਹੈ ਪਾਣੀ ਦਾ, ਬਹੁਤ ਤੇਜ਼ ਵਹਾਅ। ਤੇ ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਆ ਗਏ। ਇੱਥੋਂ ਇੱਥੋਂ ਗੁਰਦੁਆਰਾ ਸਾਹਿਬ ਦਾ ਐਵੇਂ ਦਾ ਕੁਝ ਵਿਊ ਆਉਂਦਾ, ਬਹੁਤ ਖੂਬਸੂਰਤ ਲੱਗਦੇ ਨੇ ਗੁਰਦੁਆਰਾ ਸਾਹਿਬ, ਕਿਉਂਕਿ ਸਜਾਵਟ ਆ ਜਿਹੜੀ ਕੀਤੀ ਹੋਈ ਆ। ਲਓ ਜੀ, ਆ ਇੱਕ ਗੱਡੀ ਹੋਰ ਆ ਗਈ ਦੇਖੋ ਆਪਣੇ ਖੜੇ ਖੜੇ। ਐਵੇਂ ਬਹੁਤ ਸਾਰੀਆਂ ਗੱਡੀਆਂ ਇੱਥੋਂ ਲੰਘਦੀਆਂ ਨੇਗੀਆਂ। ਪੁਲ ਹਿੱਲਦਾ ਜਦੋਂ ਗੱਡੀ ਲੰਘਦੀ ਹੈ। ਤੇ ਗੁਰਦੁਆਰਾ ਸਾਹਿਬ ਨੇ ਆ ਮੇਨ ਡਿਊਟੀ ਆ ਗਈ ਗੁਰਦੁਆਰਾ ਸਾਹਿਬ ਦੀ। ਲਓ ਜੀ, ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਥੱਲੇ। ਗੱਡੀਆਂ ਮੋਟਰਸਾਈਕਲ ਬਹੁਤ ਆ ਰਹੇ ਨੇ ਪੁਲ ਉੱਪਰ ਦੀ। ਚੱਲੀਏ ਬਾਈ ਅਮਰਤ ਨੀਚੇ? ਚਲੋ ਦੇਖੀ ਮਾੜਾ ਜਿਹਾ ਗੱਡੀ ਆਉਂਦੀ ਆ। ਪੁਲ ਹਿੱਲਦਾ ਨਾ ਜਾਂ ਗੱਡੀ ਲੰਘਦੀ ਆ। ਚਲੋ ਜੀ, ਹੁਣ ਵਾਪਸ ਚੱਲਦੇ ਆ। ਤੇ ਪਹਾੜਾਂ ਦਾ ਵਿਊ ਕੁਛ ਐਵੇਂ ਦਾ ਆਉਂਦਾ, ਦੇਖ ਸਕਦੇ ਹੋ। ਸੱਤ ਕੁ ਵਜੇ ਦਾ ਟਾਈਮ ਹੋਇਆ ਜਿਹੜਾ, ਸ਼ਾਮ ਸੱਤ ਕੁ ਵਜੇ ਦਾ। ਇਹ ਸਾਰਾ Govind ghat. ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਏ ਟੀ ਐਮ ਵੀ ਹੈਗਾ, ਜੇ ਤੁਸੀਂ ਆਪਦਾ ਕੈਸ਼ ਕਢਵਾਉਣਾ ਇੱਥੋਂ ਕਢਵਾ ਸਕਦੇ ਹੋ। ਆਹ ਦੇਖੋ ਇੱਧਰ ਬੋਰਡ ਜਿਹੜਾ ਲੱਗਿਆ ਹੋਇਆ ਹੈ ਨਾ, ਪੰਜਾਬ ਐਂਡ ਸਿੰਧ ਬੈਂਕ ਦਾ ਇੱਥੇ ਏ ਟੀ ਐਮ ਹੈਗਾ। ਲਓ ਜੀ, ਇੱਥੋਂ ਕੈਸ਼ ਨਿਕਲ ਜੂਗਾ। ਬਾਕੀ ਇੱਧਰ ਨਾਲ ਆ ਕੁਛ ਮਾਰਕੀਟ ਹੈ, ਜਿਵੇਂ ਜਿਹੜੀਆਂ ਸੋਟੀਆਂ ਹੋ ਗਈਆਂ, ਉਹ ਸਾਰਾ ਸਮਾਨ, ਬਰਸਾਤੀਆਂ, ਉਹ ਉਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ ਤੇ ਰਿਸ਼ੀਕੇਸ਼ ਤੋਂ ਵੀ ਲਿਆ ਸਕਦੇ ਹੋ। ਜਿਵੇਂ ਸੋਟੀਆਂ ਅਸੀਂ ਰਿਸ਼ੀਕੇਸ਼ ਤੋਂ ਲਿਆਂਦੀਆਂ ਸੀਗੀਆਂ। ਤੇ ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ, ਲਓ ਦੇਖ ਸਕਦੇ ਹੋ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ, ਬਹੁਤ ਸਾਰਾ ਇੱਥੇ ਸਮਾਨ ਮਿਲਦਾ। ਕੜੇ ਹੋ ਗਏ ਹਨਾ ਜਿਵੇਂ, ਤੇ ਉਹ ਸਾਰਾ ਸਮਾਨ, ਰੇਨਕੋਟ, ਬਰਸਾਤੀਆਂ, ਸਾਰਾ ਕੁਝ ਮਿਲਦਾ। ਜਿਵੇਂ ਆਹ ਜਿਹੜੀਆਂ ਸੋਟੀਆਂ ਨੇ, ਆਹ ਦੇਖ ਸਕਦੇ ਹੋ, ਐਵੇਂ ਦੀਆਂ ਅਸੀਂ ਲੈ ਆਏ ਸੀਗੇ ਉੱਥੋਂ ਰਿਸ਼ੀਕੇਸ਼ ਤੋਂ, ਉਹ ਇੱਥੋਂ ਵੀ ਮਿਲ ਜਾਂਦੀਆਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਾਰੀ ਮਾਰਕੀਟ ਹੈ। ਮੈਂ ਪਤਾ ਕੀਤਾ ਸੀ ਇੱਥੇ ਰੇਟ ਦਾ, ਰੇਟ ਬਿਲਕੁਲ ਇੱਥੇ ਸੇਮ ਹੈ। ਅਸੀਂ ਵੀ ਉੱਥੋਂ ਜਿਹੜੀ ਇਹ ਸਟਿੱਕ ਹੈ, ਸੋਟੀ ਹੈ, ਇਹ ਆਪਣੀ ਪੰਜਾਹ ਦੀ ਲੈ ਕੇ ਆਏ ਸੀਗੇ। ਇੱਥੇ ਬਾਈ ਨੇ ਦੱਸਿਆ, ਬਾਈ ਕਹਿੰਦਾ ਇੱਥੇ ਵੀ ਪੰਜਾਹ ਰੁਪਿਆਂ ਦੀ ਉਹ ਆ। ਤੇ ਆ ਕਾਫੀ ਵੱਡੀ ਮਾਰਕੀਟ ਹੈ, ਆ ਦੇਖ ਸਕਦੇ ਹੋ ਇੱਥੇ ਆ ਰੇਨਕੋਟ, ਬਰਸਾਤੀਆਂ ਹਨਾ ਜਿਹੜੇ ਪਏ ਨੇ। ਲਓ ਜੀ, ਆਹ ਕਿੰਨੇ ਦੀ ਆ ਬਾਈ ਬਰਸਾਤੀ? ਇਹ ਬਰਸਾਤੀ ਸੌ ਰੁਪਿਆਂ ਦੀ ਹੈ ਇੱਥੇ, ਯਾਨੀ ਕਿ ਸੌ ਰੁਪਿਆ ਰੇਟ ਹੈ ਬਰਸਾਤੀ ਦਾ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਕੁਝ ਵੀ ਇੱਥੋਂ ਤੁਸੀਂ ਜਿਹੜਾ ਲੈ ਸਕਦੇ ਹੋ। ਆ ਜਿਵੇਂ ਕੜੇ ਹੋ ਗਏ ਹਨਾ।
ਮੇਨ ਸਮਾਨ ਜਿਹੜਾ ਉੱਪਰ ਲੈ ਕੇ ਜਾਣ ਵਾਲਾ ਹੁੰਦਾ ਉਹੀ ਹੁੰਦਾ, ਇੱਕ ਤਾਂ ਸੂਟੀ ਲੈ ਕੇ ਜਾਣੀ ਹੁੰਦੀ ਹੈ ਤੇ ਇੱਕ ਰੇਨਕੋਟ, ਜਿਹੜਾ ਬਾਈ ਕੋਲ ਆਪਾਂ ਪੁੱਛਿਆ ਸੀ ਹਨਾ, ਸੌ ਰੁਪਈਆ ਰੇਟ ਦੱਸਿਆ ਜਿਹਦਾ ਬਾਈ ਨੇ ਬਰਸਾਤੀਆਂ ਦਾ, ਕਿਉਂਕਿ ਉੱਥੇ ਮੀਂਹ ਮਤਲਬ ਆਉਂਦਾ ਰਹਿੰਦਾ ਇੱਥੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਮੌਸਮ ਦਾ ਕੁਛ ਪਤਾ ਨਹੀਂ ਲੱਗਦਾ, ਮੌਸਮ ਆ ਜਿਹੜਾ ਬਦਲਦਾ ਰਹਿੰਦਾ। ਤੇ ਇੱਧਰ ਆ ਕੁਛ ਰੈਸਟੋਰੈਂਟ ਵੀ ਹੈਗੇ ਨੇ ਨਾਲ ਨਾਲ ਮਾਰਕੀਟ ਦੇ ਨਾਲ ਨਾਲੇ, ਦੇਖ ਸਕਦੇ ਹੋ ਆਹ ਰੈਸਟੋਰੈਂਟ ਇੱਥੇ ਬਣੇ ਹੋਏ ਨੇ। ਸਾਰਾ ਇੱਥੇ ਪ੍ਰਬੰਧ ਹੈਗਾ Govind ghat ਤੇ। ਆਹ ਫਾਸਟ ਫੂਡ ਵਾਲੇ ਰੈਸਟੋਰੈਂਟ ਆ ਗਏ ਹਨਾ ਕੁਛ। ਲਓ ਜੀ, ਆਹ ਸਾਰੀਆਂ ਦੁਕਾਨਾਂ ਆ ਗਈਆਂ, ਐਵੇਂ ਦੀ ਸਾਰੀ ਮਾਰਕੀਟ ਇੱਥੇ ਗੁਰਦੁਆਰਾ ਸਾਹਿਬ ਦੇ ਕੋਲੇ। ਤੇ ਚੱਲਦੇ ਹਾਂ ਆਪਾਂ ਵਾਪਸ, ਤੇ ਇਸ ਤੋਂ ਬਾਅਦ ਚੋਂ ਆਪਾਂ ਹੁਣ ਜਾਵਾਂਗੇ ਆਪਣਾ ਗਠੜੀ ਘਰ ਦੇ ਵਿੱਚ ਸਮਾਨ ਜਮ੍ਹਾਂ ਕਰਵਾਉਣ, ਕਿਉਂਕਿ ਅਸੀਂ ਵੱਡਾ ਬੈਗ ਜਿਹੜਾ ਲੈ ਕੇ ਆਏ ਸੀਗੇ ਫਿਰ ਉਹ ਇੰਨਾ ਸਮਾਨ ਤਾਂ ਉੱਪਰ ਜਾਣਾ ਨਹੀਂ, ਤੇ ਅਸੀਂ ਹੁਣ ਛੋਟੇ ਬੈਗ ਦੇ ਵਿੱਚ ਆਪਦਾ ਸਮਾਨ ਕੱਢ ਲਿਆ, ਵੱਡਾ ਬੈਗ ਉਹ ਇੱਥੇ ਜਮ੍ਹਾਂ ਕਰਵਾ ਜਾਂਗੇ। ਦੋ ਦਿਨ ਆਪਾਂ ਚੜ੍ਹਾਈ ਚੜ੍ਹਨਾ, ਕੱਲ੍ਹ ਨੂੰ ਆਪਾਂ ਪਹੁੰਚਾਂਗੇ ਇੱਥੋਂ ਚੱਲ ਕੇ Govind ghat ਤੋਂ ਚੱਲ ਕੇ ਗੋਬਿੰਦ ਧਾਮ ਤੱਕ, ਫਿਰ ਗੋਬਿੰਦ ਧਾਮ ਤੋਂ ਪਰਸੋਂ ਨੂੰ ਜਾਵਾਂਗੇ ਹੇਮਕੁੰਟ ਸਾਹਿਬ। ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ, ਦੇਖ ਸਕਦੇ ਹੋ। ਬੈਗ ਇਹੋ ਜਿਹਾ ਕੁਛ ਹੈ ਨਾ, ਸਾਰਾ ਕੁਛ ਇੱਥੇ ਮਿਲ ਜਾਂਦਾ। ਆਹ ਸੂਟੀਆਂ ਸੂਟੀਆਂ ਪਈਆਂ ਨੇ, ਲੈ ਦੇਖੋ, ਦੇਖ ਸਕਦੇ ਹੋ, ਸਾਰਾ ਸਮਾਨ ਤੁਹਾਨੂੰ ਇੱਥੇ ਮਿਲ ਜੂ। ਜੇ ਰਿਸ਼ੀਕੇਸ਼ ਤੋਂ ਨਹੀਂ ਤੁਸੀਂ ਚੱਕ ਕੇ ਲੈ ਕੇ ਆ ਸਕਦੇ ਤਾਂ ਇੱਥੋਂ ਤੁਸੀਂ ਖਰੀਦ ਸਕਦੇ ਹੋ ਆ ਕੇ। ਆ ਬੈਗ ਹਨਾ, ਐਵੇਂ ਦਾ ਸਾਰਾ ਕੁਛ ਇੱਥੇ। ਲਓ ਜੀ, ਬੈਗਾਂ ਦੀ ਵੀ ਜੇ ਲੋੜ ਪੈਂਦੀ ਆ, ਪਿੱਠੂ ਬੈਗ ਇਹ ਵੀ ਇੱਥੋਂ ਮਿਲ ਜਾਂਦੇ ਨੇ। ਤੇ ਗੁਰਦੁਆਰਾ ਸਾਹਿਬ ਦੇ ਨਾਲ ਇਹ ਮਾਰਕੀਟ ਹੈ ਜਿੱਥੋਂ ਆਪਾਂ ਤੁਹਾਨੂੰ ਦਿਖਾਇਆ ਸੀਗਾ ਕਿ ਕਮਰੇ ਬੁੱਕ ਹੁੰਦੇ ਨੇ। ਤੇ ਆਹ ਨਾਲ ਏ ਟੀ ਐਮ ਆ ਗਿਆ, ਦੇਖ ਸਕਦੇ ਹੋ ਤੁਸੀਂ। ਆਹ ਏ ਟੀ ਐਮ ਦਾ ਬੋਰਡ ਆ ਗਿਆ ਪੰਜਾਬ ਐਂਡ ਸਿੰਧ ਬੈਂਕ ਦਾ, ਇੱਥੋਂ ਕੈਸ਼ ਆ ਜਿਹੜਾ ਨਿਕਲ ਜਾਂਦਾ। ਬਾਕੀ ਬਹੁਤ ਸੰਗਤਾਂ ਦਾ ਇੱਥੇ ਇਕੱਠ ਹੋ ਗਿਆ ਹੁਣ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕੁਛ ਕੁ ਸੰਗਤਾਂ ਨੇ ਕੱਲ੍ਹ ਨੂੰ ਜਾਣਾ ਗੋਬਿੰਦ ਧਾਮ ਵੱਲ, ਤੇ ਕੁਛ ਕੁ ਸੰਗਤਾਂ ਹੁਣ ਅੱਜ ਦਰਸ਼ਨ ਕਰਕੇ ਆਈਆਂ ਨੇ ਹਨਾ ਉੱਪਰੋਂ ਹੇਮਕੁੰਟ ਸਾਹਿਬ ਦੇ। ਤੇ ਆਹ ਨਿਵਾਸ ਦੇ ਵਿੱਚ ਆਪਾਂ ਨੂੰ ਜਿਹੜਾ ਕਮਰਾ ਮਿਲਿਆ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਿਵਾਸ।
ਤੇ ਇਹ ਵੀਡੀਓ ਦੇ ਵਿੱਚ ਸਾਰਾ ਆਪਾਂ ਤੁਹਾਨੂੰ ਦਿਖਾਇਆ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਤੇ ਸਾਰਾ ਗੁਰਦੁਆਰਾ ਸਾਹਿਬ ਦਾ ਬਾਹਰਲਾ ਪਾਸਾ, ਮਾਰਕੀਟ, ਇੱਥੇ ਹਰੇਕ ਚੀਜ਼ ਦਾ ਪ੍ਰਬੰਧ ਆ, ਸਾਰਾ ਸਮਾਨ ਇੱਥੋਂ ਮਿਲ ਜਾਂਦਾ। ਤੇ ਹੁਣ ਆਪਾਂ ਚੱਲਦੇ ਆਂ ਗਾਠੜੀ ਘਰ ਦੇ ਵਿੱਚ ਤੇ ਰੂਮ ਦੇ ਵਿੱਚੋਂ ਆਪਣੇ ਜਿਹੜੇ ਵੱਡੇ ਬੈਗ ਨੇ ਉਹ ਚੱਕ ਕੇ ਲੈ ਕੇ ਆਉਣੇ ਆ, ਇੱਥੇ ਜਮ੍ਹਾਂ ਕਰਵਾ ਕੇ ਫਿਰ ਆਪਾਂ ਜਾਵਾਂਗੇ।
ਦਰਬਾਰ ਸਾਹਿਬ ਦੇ ਨਾਲ ਇੱਥੇ ਗਠੜੀ ਘਰ ਹੈ ਅਤੇ ਇੱਥੇ ਅਸੀਂ ਪਤਾ ਕੀਤਾ, ਬਾਬਾ ਜੀ ਕਹਿੰਦੇ ਵੀ ਜਿਹੜੇ ਬੈਗ ਨੇ ਉਹ ਸਵੇਰੇ ਜਮ੍ਹਾਂ ਹੋਣਗੇ। ਸਵੇਰੇ ਚਾਰ ਵਜੇ ਤੋਂ ਜਿਹੜੇ ਬੈਗ ਜਮ੍ਹਾਂ ਹੋਣ ਲੱਗਦੇ ਨੇ। ਆਪਾਂ ਇੱਕ ਦਿਨ ਪਹਿਲਾਂ ਜਿਹੜੇ ਆਪਣੇ ਬੈਗ ਗਠੜੀ ਘਰ ਵਿੱਚ ਜਮ੍ਹਾਂ ਨਹੀਂ ਕਰਵਾ ਸਕਦੇ ਅਤੇ ਆਪਾਂ ਹੁਣ ਸੁਬਾਹ ਜਿਹੜੇ ਬੈਗ ਆਪਣੇ ਜਮ੍ਹਾਂ ਕਰਵਾਵਾਂਗੇ ਸਵੇਰ ਦੇ ਟਾਈਮ। ਅਤੇ ਸਾਹਮਣੇ ਹੀ ਇੱਧਰਲੇ ਵਾਲੇ ਪਾਸੇ ਜਿੱਥੋਂ ਕਮਰੇ ਮਿਲਦੇ ਨੇ, ਦਰਬਾਰ ਸਾਹਿਬ ਨੂੰ ਰਸਤਾ ਜਾਂਦਾ, ਉਸ ਦੇ ਸਾਹਮਣੇ ਹੀ ਗਠੜੀ ਘਰ ਹੈ। ਇੱਥੇ ਤੁਸੀਂ ਬੈਗ ਜਿਹੜੇ ਆਪਣੇ ਜਮ੍ਹਾਂ ਕਰਵਾ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਦੇ ਦਰਸ਼ਨ ਕਰਵਾਏ ਅਤੇ ਇੱਥੇ ਰਿਹਾਇਸ਼ ਦੇ ਪ੍ਰਬੰਧ ਸਾਰੇ ਦਿਖਾਏ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।